ਪੰਜਾਬ ਨਾਲ ਗੱਦਾਰੀ ਕਿੱਥੇ ਕਿੱਥੇ ਕੀਤੀ ਉਹ ਆਪਣੇ ਨਿੱਜੀ ਹਤਾਂ ਲਈ ਪੰਜਾਬ ਨੂੰ ਦਾਦੇ ਕਿੱਥੇ ਕਿੱਥੇ ਲਾਇਆ ਉਹ ਨੂੰ ਸਿਆਸਤ ਦੇ ਵਿੱਚ ਹਰ ਬੰਦੇ ਦਾ ਮਜ਼ਾਕ ਡਾਇਆ ਚਾਹੇ ਪ੍ਰਤਾਪ ਬਾਜਵਾ ਚਾਹੇ ਸੁਖਵੀਰ ਸਿੰਘ ਬਾਦਲਿਆ ਚਾਹੇ ਰਾਜਾ ਵੜਿੰਗਿਆ ਚਾਹੇ ਵਿਕਰਮਜੀਤਿਆਵਾ ਅਦਿਅਮ ਸ਼ਾਹ ਤੇ ਮੋਦੀ ਦਾ ਮਜ਼ਾਕ ਆਪਾਂ ਕਿਉਂ ਨਹੀਂ ਡਾਇਆ ਉਹਨਾਂ ਵਾਰੀ ਕੀ ਆਪਣਾ ਸੰਘ ਸੁੱਕ ਜਾਂਦਾ ਵਾ ਕੀ ਸੱਪ ਸੁੱਕ ਜਾਂਦਾ ਆਪਾਂ ਨੂੰ ਈਸ਼ਵਰ ਦੀ ਸੌਂ ਚੁਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸਰਦਾਰ ਤੇ ਨਿਸ਼ਟਾ ਰੱਖਾਂਗਾ ਮੈਂ ਤੈਨੂੰ ਅੱਜ ਕਹਿਣਾ ਵੀ ਸਾਡਾ ਵੀ ਗੁਰੂ ਮਹਾਰਾਜ ਆ ਪੰਜਾਬੀਆਂ ਨੇ ਤੈਨੂੰ ਬੜਾਇਆ ਨਾ ਤੇ ਸਾਲ ਤੈਨੂੰ ਟੱਪਣ ਨਹੀਂ ਦੇਣਾ ਅੱਦਕੀ ਅਸਲ ਦੇ ਵਿੱਚ ਤੇਰੀ ਅਸਲੀ ਪਾਰਟੀ ਭਾਜਪੀ ਆ ਜਾਂ ਤੇਰੀ ਪਾਰਟੀ ਉਹ ਆ ਜਿਹਦੀ ਜੁੱਤੀ ਕੈਮ ਆ ਜਿਹੜੇ ਤੈਨੂੰ ਥੱਲੇ ਰੱਖ ਸਕਦੇ ਆ ਸੋ ਜੇ ਅਜੇ ਵੀ ਸੰਭਲ ਸਾਧਨਾ ਤੇ ਸੰਭਲ ਦਾ ਜ਼ਮੀਨ ਤੇਰੇ ਥੱਲੇ ਆ ਨਹੀਂ ਗਈ ਇੱਕ ਵੀ ਐਮਐਲਏ ਤੇਰੇ ਨਾਲ ਨਹੀਂ ਗਾ ਦੋਸਤੋ ਜਦੋਂ 2 ਸਾਲ ਪਹਿਲਾਂ ਸਰਕਾਰ ਬਣੀ ਸੀਗੀ ਤੇ ਸਾਰੇ ਪੰਜਾਬ ਨੇ ਬੜੀ ਆਸ ਦੇ ਨਾਲ ਇਹਨਾਂ ਨੂੰ ਚੁਣਿਆ ਸੀਗਾ ਔਰ ਮੇਰੇ ਮਨ ਦੇ ਵਿੱਚ ਵੀ ਸੀਗਾ ਕਿ ਬਹੁਤ ਕੁਝ ਬਦਲੂਗਾ ਪੰਜਾਬ ਦੇ ਵਿੱਚ ਪੰਜਾਬ ਦੇ ਹਾਲਾਤ ਚੰਗੇ ਹੋਣਗੇ ਔਰ ਮੇਰੀ ਕੋਸ਼ਿਸ਼ ਸੀਗੀ ਜਾਂ ਮੇਰੀ ਸੋਚ ਸੀਗੀ ਕਿ ਇਹਨਾਂ ਨੂੰ 1.5 ਸਾਲ ਦਾ ਸਮਾਂ ਦਿੱਤਾ ਜਾਣਾ ਚਾਹੀਦਾ ਕਿਉਂਕਿ ਇੱਕਦਮ ਤੇ ਸਾਰਾ ਕੁਝ ਬਦਲ ਨਹੀਂ ਸੀ ਸਕਦਾ ਪੰਜਾਬ ਦੇ ਵਿੱਚ ਜਿੱਡਾ ਤੰਤਰ ਤੇ ਜਿੱਡਾ ਹੈ ਉਲਝ ਗਿਆ ਸੀਗਾ ਸੋ ਮੈਂ ਵੀ ਇਹਨਾਂ ਦੇ ਉੱਤੇ ਵਿਸ਼ਵਾਸ ਕੀਤਾ ਸੀਗਾ ਔਰ ਅੱਜ ਮੈਂ ਸਾਰ ਭਗਵੰਤ ਸਿੰਘ ਮਾਨਤ ਨੂੰ ਇਹ ਗੱਲ ਕਹਿਣੀ ਚਾਹੁੰਦਾ ਬੜੀ ਸ਼ਰਮ ਦੇ ਨਾਲ ਬੜੇ ਦੁੱਖ ਦੇ ਨਾਲ ਕਿ ਜ਼ਰਾ ਸਾ ਸਬਰ تھا ਜੋ ਕਰ ਗਏ ਹਮ ਉਸੇ ਲੱਗਨੇ ਲਗਾ تھا ਮਰ ਗਏ ਹਮ ਇਹ ਨਾਕਦਰੀ ہماری ਇਸ ਲਈ ਹੈ ਤੇਰਾ ਹੋਣੇ ਮੇ ਜਲਦੀ ਕਰ ਗਏ ਹਮ ਅਸੀਂ ਵੀ ਤੇਰੇ ਉੱਤੇ ਬਹੁਤ ਛੇਤੀ ਜਿਹੜਾ ਵਿਸ਼ਵਾਸ ਕਰ ਲਿਆ ਔਰ ਮੈਂ ਤੈਨੂੰ ਅੱਜ ਗੱਲ ਕਰਨ ਲੱਗਾ ਤੇਰੀ ਇਮਾਨਦਾਰੀ ਦੀ ਤੇਰੀ ਪੰਜਾਬ ਦੇ ਪ੍ਰਤੀ ਵਫਾਦਾਰੀ ਦੀ ਤੇਰੀ ਪਾਰਟੀ ਦੀ ਪ੍ਰਤੀ ਤੇਰੀ ਵਫਾਦਾਰੀ ਦੀ ਪਹਿਲਾਂ ਤਨ ਮੈਂ ਇੱਕ ਵੀਡੀਓ ਸੁਣਾਉਣ ਲੱਗਾ ਕਿ ਜਦੋਂ ਤੂੰ ਮੁੱਖ ਮੰਤਰੀ ਬਣਿਆ ਸੀਗਾ ਔਰ ਬੜੇ ਚਾਅ ਦੇ ਨਾਲ ਤੂੰ ਸੌਹ ਚੁੱਕੀ ਸੀ ਪੰਜਾਬ ਦੇ ਸੰਵਿਧਾਨ ਦੀ ਇਹਨੂੰ ਸੁਣ ਜਦਾ ਇਹਦੇ ਵਿੱਚ ਕਹਿ ਕੀ ਰਿਆਂ ਤੋ ਪਗਵਾਨ ਮਾਨ ਈਸ਼ਵਰ ਦੀ ਸੌਂਚ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਟਾ ਰੱਖਾਂਗਾ ਕਿ ਮੈਂ ਭਾਰਤੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਇਹ ਸੌਂਚ ਕਹਿ ਰਿਹਾ ਹਾਂ ਤੋਂ ਕਿ ਜਿਹੜਾ ਸੰਵਿਧਾਨ ਆ ਉਹਦੀ ਰਾਖੀ ਕਰੂੰਗਾ ਉਹਦੇ ਪ੍ਰਤੀ ਸੱਚੀ ਨਿਸ਼ਟਾ ਰੱਖੂੰਗਾ ਹੁਣ ਮੈਂ ਤੈਨੂੰ ਯਾਦ ਕਰਾਉਣ ਲੱਗਾ ਆ ਪਿਛਲਾ ਜਿਹੜਾ ਸੈਸ਼ਨ ਨੰਨ ਕੇ ਗਿਆ ਹੁਣ ਕੱਲੀ-ਕੱਲੀ ਗੱਲ ਦਾ ਜਵਾਬ ਦੇਵੀ ਪੰਜਾਬੀ ਤਰਕ ਕੋ ਜਵਾਬ ਲੈਣਾ ਚਾਹੁੰਦੇ ਨੇ ਤੂੰ ਕਹਿਆ ਸੀ ਨਾ ਉਸ ਸੈਸ਼ਨ ਦੇ ਵਿੱਚ ਪ੍ਰਤਾਪ ਬਾਜਵੇ ਨੂੰ ਕਿ ਮੇਰੀਆਂ ਅੱਖਾਂ ਚੱਖਾਂ ਪਾ ਕੇ ਗੱਲਾਂ ਕਰ ਮੈਂ ਤੈਨੂੰ ਅੱਜ ਕਹਿਣਾ ਪ੍ਰਤਾਪ ਬਾਜਵਾ ਸੁਖਬੀਰ ਬਾਦਲ ਵਿਕਰਮ ਮਜੀਠੀਆ ਰਾਜਾ ਵੜਿੰਗ ਇਹ ਦੂਰ ਆ ਤੂੰ ਕਿਸੇ ਇਮਾਨਦਾਰ ਪੰਜਾਬੀ ਦੀਆਂ ਅੱਖਾਂ ਚੱਖਾਂ ਪਾ ਕੇ ਗੱਲਾਂ ਕਰ ਜਿੱਤ ਨੂੰ ਸਹੀ ਮਹਨੇ ਦੇ ਵਿੱਚ ਜੇ ਤੂੰ ਆਪਣੇ ਆਪ ਨੂੰ ਪੰਜਾਬ ਦਾ ਇਨਕਲਾਬੀ ਸਮਝਦਾ ਤਾਂ ਇਹਨਾਂ ਗੱਲਾਂ ਦੇ ਜਵਾਬ ਦੇ ਜਦੋਂ ਪਿਛਲਾ ਸੈਸ਼ਨ ਆ ਲਾਸਟ ਮੰਨ ਕੇ ਗਿਆ ਉਹਦੇ ਵਿੱਚ ਤੂੰ ਰਾਜੇ ਵੜਿੰਗ ਨੂੰ ਕੀ ਕਹਿ ਰਿਹਾ ਉਹਦੇ ਵਿੱਚ ਉਹਨੂੰ ਤੂੰ ਕਹਿ ਰਿਹਾ ਕਿ ਰਾਜੇ ਚੁੱਪ ਕਰ ਜਾ ਤੂੰ ਸਵੇਰੇ ਫੇਰ ਮੇਰੇ ਕੋ ਮਾਫੀ ਮੰਗਣੀ ਆ ਤੇਰੀਆਂ ਬੱਸਾਂ ਦੀਆਂ ਬਾਡੀਆਂ ਦਾ ਕੇਸ ਮੇਰੇ ਕੋਲ ਆ ਇਹ ਸੌ ਖਾਦੀ ਸੀ ਤੂੰ ਸੰਵਿਧਾਨ ਦੀ ਇਹ ਸੌ ਖਾਦੀ ਸੀ ਤੂੰ ਸੱਚੀ ਨਿਸ਼ਠਾ ਜਿਹੜੀ ਪੰਜਾਬ ਦੇ ਪ੍ਰਤੀ ਰੱਖਣ ਦੀ ਜੇ ਬੰਦਾ ਤੁਹਾਡੇ ਨਾਲ ਠੀਕ ਚੱਲੇ ਤੁਹਾਡੇ ਆਖੇ ਚੱਲੇ ਤੇ ਫੇਰ ਉਹ ਭਾਵੇਂ ਪੰਜਾਬ ਨੂੰ ਲੁੱਟ ਕੇ ਖਾ ਜਾਵੇ ਤੇ ਜੇ ਕੋਈ ਤੁਹਾਡੇ ਵਿਰੁੱਧ ਬੋਲਦਾ ਵਾ ਤੇ ਫਿਰ ਤੁਸੀਂ ਉਹਨੂੰ ਚੋਰ ਕਹਿੰਦੇ ਹੋ ਫਿਰ ਤੁਸੀਂ ਉਹਨੂੰ ਦਬਕੇ ਮਾਰਦੇ ਹੋ ਫਿਰ ਉਹਦੇ ਉੱਤੇ ਤੁਸੀਂ ਕਾਰਵਾਈ ਕਰਨ ਦੀਆਂ ਗੱਲਾਂ ਕਰਦੇ ਹੋ ਪਰ ਸੌ ਜਿਹੜੀ ਪੰਜਾਬ ਦੀ ਪ੍ਰਤੀ ਵਫਾਦਾਰੀ ਦੀ ਸੀ ਕਿ ਆਪਣੇ ਨਿੱਜੀ ਹਿੱਤਾਂ ਦੇ ਪ੍ਰਤੀ ਜਿਹੜੀ ਵਫਾਦਾਰੀ ਸੀ ਉਹਦੇ ਪ੍ਰਤੀ ਸੀਗੀ ਇਹ ਸੱਚੀ ਨਿਸ਼ਟਾ ਸੀ ਕਾਰਵਾਈ ਕਰਨ ਤੋਂ ਤੈਨੂੰ ਰੋਕਿਆ ਕਿੰਨੇ ਤੇਰੇ ਕੋਲ ਬਹੁਤ ਸਾਰੇ ਇਹੋ ਜਿਹੇ ਬੰਦਿਆਂ ਦੀ ਟੀਮ ਹੈ ਜਿਨ੍ਹਾਂ ਦੇ ਉੱਤੇ ਤੂੰ ਅੱਖਾਂ ਬੰਦ ਕਰ ਲੀਆਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਲਿਆ ਸਾਰਾ ਜਿਨ੍ਹਾਂ ਨੇ ਪੰਜਾਬ ਨੂੰ ਤਬਾਹ ਕਰ ਦਿੱਤਾ ਤੇਰੇ ਲਈ ਦੋ ਲੈਣਾ ਕਹਿਣੀਆਂ ਚਾਹਨਾ ਕਿ ਲਸ਼ਕਰ ਵੀ ਤੇਰਾ ਹੈ ਸਰਦਾਰ ਵੀ ਤੇਰਾ ਹੈ ਤੂੰ جھوٹ ਕੋ ਸੱਚ ਲਿਖ ਦੋ ਅਖਬਾਰ ਵੀ ਤੇਰਾ ਹੈ ਇਸ ਦੌਰੇ ਫਰਿਆਦ ਇਸ ਦੌਰ ਕੇ ਫਰਿਆਦੀ ਜਾਏ ਤੋ ਜਾਏ ਕਹਾ ਕਾਨੂੰਨ ਵੀ ਤੁਮਾਰਾ ਹੈ ਔਰ ਦਰਬਾਰ ਵੀ ਤੁਮਾਰਾ ਹੈ ਸਾਬ ਖਬਾਰਾਂ ਤੇਰੇ ਅਨਸਾਰ ਚਲਦੀਆਂ ਸਭ ਚੈਨਲ ਤੇਰੇ ਅਨਸਾਰ ਚਲਦੇ ਆ ਦਰਬਾਰ ਵੀ ਤੇਰਾ ਅਦਾਲਤ ਵੀ ਤੇਰੀ ਤੂੰ ਚਾਹਵੇਂ ਜਿੰਨੂ ਮਰਜੀ ਮਾਫ ਕਰ ਦੇਵੇਂ ਜਿੰਨੇ ਪੰਜਾਬ ਲੁੱਟਿਆ ਵਾ ਤੂੰ ਚਾਹਵੇਂ ਤੇ ਜਿੰਨੂ ਮਰਜੀ ਸਜ਼ਾ ਸੁਣਾ ਦੇ ਅੱਗੇ ਆ ਬੜੀ ਲੰਮੀ ਲਿਸਟ ਮੈਂ ਲੈ ਕੇ ਆਇਆ ਵੀ ਤੂੰ ਪੰਜਾਬ ਨਾਲ ਗੱਦਾਰੀ ਕਿੱਥੇ ਕਿੱਥੇ ਕੀਤੀ ਤੂੰ ਆਪਣੇ ਨਿੱਜੀ ਹਤਾਂ ਲਈ ਪੰਜਾਬ ਨੂੰ ਦਾਅ ਤੇ ਕਿੱਥੇ ਕਿੱਥੇ ਲਾਇਆ ਆ ਮੇਰੇ ਹੱਥ ਚ ਰਿਪੋਰਟ ਹੈ 12 ਪੇਜ ਦੀ ਵਿਜੀਲੈਂਸ ਦੀ ਇੱਕ ਰਿਪੋਰਟ ਆ ਕਿ ਗੋਆ ਦੇ ਵਿੱਚ ਸੈਂਕੜੇ ਕਰੋੜਾਂ ਦੀ ਇੱਕ ਬੇਸ਼ਕੀਮਤੀ ਜ਼ਮੀਨ ਜਿਹੜੀ ਟੂਰਿਜ਼ਮ ਡਿਪਾਰਟਮੈਂਟ ਦੀ ਔਰ ਟੂਰਿਜ਼ਮ ਡਿਪਾਰਟਮੈਂਟ ਦਾ ਅੱਗੋਂ ਇੱਕ ਵਿੰਗ ਆ ਐਸ ਐਚ ਆਰ ਐਲ ਉਹਨੂੰ ਕਹਿੰਦੇ ਆ ਸਤਕਾਰ ਹੌਲੀਡੇ ਰਿਜ਼ੋਰਟ ਲਿਮਟਿਡ ਉਹਦੀ ਜਿਹੜੀ ਜਗ੍ਹਾ ਕਰੋੜਾਂ ਦੀ ਸੈਂਕੜੇ ਕਰੋੜਾਂ ਦੀ ਜਗ੍ਹਾ ਪਿਛਲੇ ਜਦੋਂ ਸਰਕਾਰ ਬਦਲੀ ਸੀਗੀ ਤੇਰੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਉਸ ਵਾਲੇ ਦੇ ਜਿਹੜੇ ਮਹਿਕਮੇ ਦੇ ਡਾਇਰੈਕਟਰ ਸੀਗੇ ਕਮਲਪ੍ਰੀਤ ਕੌਰ ਬਰਾੜ ਉਹਨੇ ਆਪਣੇ ਬੰਦਿਆਂ ਨੂੰ ਫਾਇਦਾ ਪਹੁੰਚਾਉਣ ਲਈ ਕੌਡੀਆਂ ਦੇ ਭਾਅ ਦੇ ਉੱਤੇ ਜਗ੍ਹਾ ਜਿਹੜੀ ਮੇਰੇ ਖਿਆਲ ਸੈਂਕੜੇ ਕਰੋੜਾਂ ਦੀ ਜਿਹਨੂੰ 100-200 ਕਰੋੜ ਦੀ ਜਗ੍ਹਾ ਕਿਹਾ ਜਾਊਗਾ 1,11,000 ਰੁਪਏ ਮਹੀਨੇ ਦੇ ਵਿੱਚ 15 ਸਾਲਾਂ ਲਈ ਉਹ ਜਗ੍ਹਾ ਜਿਹੜੀ JK ਸਟੋਰ ਨਾਂ ਦੀ ਫਰਮ ਨੂੰ ਦੇ ਦਿੱਤੀ ਫੇਕ ਬੋਲੀ ਕਰਾ ਕੇ ਜਾਲੀ ਬੋਲੀ ਕਰਾ ਕੇ ਕਾਰਨ ਇਹ ਸੀਗਾ ਕਿ ਚੰਨੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਟੂਰਿਜ਼ਮ ਮਹਿਕਮੇ ਦਾ ਮੰਤਰੀ ਸੀਗਾ ਔਰ ਉਹਦੀ ਅੱਖ ਸੀਗੀ ਇਸ ਜਗ੍ਹਾ ਦੇ ਉੱਤੇ ਰਿਪੋਰਟ ਦੇ ਵਿੱਚ ਸਾਫ਼ ਲਿਖਿਆ ਕਿ ਸੀਐਮ ਚੰਨੀ ਤੇ ਸੈਕਟਰੀ ਦੇ ਕੋਲ ਕੋਈ ਪਾਵਰ ਹੀ ਨਹੀਂ ਸੀ ਕਿ ਇਸ ਜਗ੍ਹਾ ਦੇ ਉੱਤੇ ਕੋਈ ਆਪਣੇ ਆਰਡਰ ਜਾਰੀ ਕਰ ਸਕਦੇ ਸਗੋਂ ਐਸ ਐਚ ਆਰ ਐਲ ਬੋਰਡ ਆਫ ਡਾਇਰੈਕਟਰ ਦੀ ਜਿਹੜੀ ਮੀਟਿੰਗ ਹੋਣੀ ਸੀ ਉਹਦੇ ਵਿੱਚ ਪ੍ਰਵਾਨਗੀ ਕੀਤੀ ਜਾ ਸਕਦੀ ਸੀ ਇੱਕ ਜਗ੍ਹਾ ਦਾ ਕੀ ਕਰਨਾ ਹੈ ਇਹਦੇ ਉੱਤੇ ਕੀ ਬਣਾਉਣਾ ਔਰ 2011 ਦੇ ਵਿੱਚ ਇਸ ਰਿਪੋਰਟ ਦੇ ਵਿੱਚ ਸਾਫ਼-ਸਾਫ਼ ਲਿਖਿਆ 2011 ਦੇ ਵਿੱਚ ਤੁਹਾਡੇ ਕੋਲ ਵੀ ਰਿਪੋਰਟ ਹੈਗੀ ਆ ਮੁੱਖ ਮੰਤਰੀ ਸਾਹਿਬੇ ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਕਿ 54 ਕਰੋੜ ਰੁਪਏ ਦੀ ਜਗ੍ਹਾ ਵੈਲਿਊ ਉਹਦੋਂ 2011 ਚ ਲਈ ਗਈ ਸੀ ਹੁਣ ਇਹਦਾ ਭਾਅ 3 ਤੋਂ 4 ਗੁਣਾ ਆਊਗਾ ਔਰ ਵਿਜੀਲੈਂਸ ਰਿਪੋਰਟ ਦੇ ਵਿੱਚ ਉਹਦੇ ਵਿੱਚ ਇਸ ਜਗ੍ਹਾ ਦੀ ਕੀਮਤ ਜੇ ਮੰਨ ਲਈ ਜਾਵੇ ਵੀ ਜੇ ਇਹਨੂੰ 54 ਕਰੋੜ ਰੁਪਏ ਦੇ ਹਿਸਾਬ ਨਾਲ ਵੀ ਵੇਚ ਦਿੱਤਾ ਜਾਵੇ 2011 ਦਾ ਮੁੱਲ ਲਾ ਕੇ ਤੇ ਉਹਦੇ ਨਾਲ 2.5 ਕਰੋੜ ਰੁਪਿਆ ਜਿਹੜਾ ਮਹੀਨੇ ਦਾ ਵਿਆਜ ਆ ਸਕਦਾ ਵਾ ਫਿਰ ਇਹ 1,13,000 ਰੁਪਏ ਚ ਕਿਵੇਂ ਦਿੱਤੀ ਗਈ ਉੱਤੋਂ ਅੱਗੇ ਆਜੋ ਇਸ ਰਿਪੋਰਟ ਚ ਲਿਖਿਆ ਪੂਰਾ ਕਿ ਚੋਣ ਜਾਬਤਾ ਹੋਣ ਦੇ ਬਾਵਜੂਦ ਵੀ 15 ਦਿਨਾਂ ਦੇ ਬਾਅਦ ਨਵੀਂ ਸਰਕਾਰ ਆਉਣੀ ਸੀ ਉਹਦੀ ਡੀਕ ਵੀ ਨਹੀਂ ਕੀਤੀ ਗਈ ਔਰ ਇਹਨੂੰ ਕਾਲੀ ਦੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ ਕਾਰਵਾਈ ਕੀਤੀ ਗਈ ਤੇ ਤੂੰ ਚੰਨੀ ਤੇ ਕਾਰਵਾਈ ਇਸ ਲਈ ਨਹੀਂ ਕੀਤੀ ਕਿ ਇੱਕ ਆਈਐਸ ਅਫਸਰ ਜਿਹੜੀ ਕਮਲਪ੍ਰੀਤ ਬਰਾੜ ਆ ਉਹਦੇ ਵਿੱਚ ਇਨਵੋਲਵ ਸੀਗੀ ਉਸ ਅਫਸਰ ਨੂੰ ਸਜ਼ਾ ਦੇਣ ਦੀ ਬਜਾਏ ਉਹਨੂੰ ਖੁੱਡੇ ਲੈਣ ਲਾਉਣ ਦੀ ਬਜਾਏ ਉਹ ਪੰਜਾਬ ਦੇ ਸਭ ਤੋਂ ਮਹਿੰਗਾ ਜਿਹੜਾ ਵਿਭਾਗਵਾ ਜਿਹੜਾ ਸਭ ਤੋਂ ਮਾਲਦਾਰ ਵਿਭਾਗਵਾ ਪੁੱਡਾ ਉਹਦੀ ਅੱਜ ਦੀ ਅੱਜ ਦੀ ਤਰੀਕ ਦੇ ਵਿੱਚ ਉਹਨੂੰ ਤੋਂ ਅਨਚਾਰਜ ਲਾਇਆ ਉਸ ਉਹਦੀ ਸੈਕਟਰੀ ਲਾਇਆ ਵਾ ਪੰਜਾਬੀਆਂ ਨੂੰ ਪਤਾ ਤਾਂ ਲੱਗੇ ਵੀ ਕੀ ਤੇਰੀ ਐਡੀ ਮਜਬੂਰੀ ਸੀਗੀ ਕਿ ਜਿਹਨੂੰ ਸਜ਼ਾ ਦੇਣੀ ਸੀਗੀ ਔਰ ਉਹਨੂੰ ਤੋਂ ਐਡੇ ਮਾਲਦਾਰ ਵਿਭਾਗ ਦੇ ਵਿੱਚ ਲਾ ਦਿੱਤਾ ਵੀ ਹੋਰ ਇਹੋ ਜਿਹੇ ਘਪਲੇ ਕੀਤੇ ਜਾਣ ਸੋ ਤੇਰੇ ਲਈ ਤੇ ਇਹਨਾਂ ਅਫਸਰਾਂ ਲਈ ਜੇ ਮੈਂ ਗੱਲ ਕਹਿ ਲਾਂ ਨਾ ਤੇ ਇਹਦੇ ਵਿੱਚ ਕੋਈ ਅਤਕਥਨੀ ਨਹੀਂਗੀ ਕਿ ਕੁਦਰਤ ਦਾ ਵਰਤਾਰਾ ਵੇਖੋ ਸੱਪ ਖੇਡਦੇ ਮੋਰਾ ਨਾਲ ਉਹ ਕਮਰਾਨ ਦੀ ਬੁਰਕੀ ਸਾਂਝੀ ਹੋ ਗਈ ਰਿਸ਼ਵਤਖੋਰਾ ਨਾਲ ਕਿੱਥੇ ਜਾ ਕੇ ਰੋਈਏ ਰੱਬਾ ਕੁੱਤੀ ਰਲ ਗਈ ਚੋਰਾਂ ਦੇ ਨਾਲ ਆਹ ਦੋ ਸੁਣਨ ਦਾ ਹੋਰ ਮਾਦਾ ਰੱਖ ਜੇ ਤੇਰੇ ਚ ਹਿੰਮਤ ਹੈਗੀ ਆ ਤੇ ਅੱਗੇ ਮਾਦਾ ਰੱਖ ਤੈਨੂੰ ਹੋਰ ਅੱਗੇ ਸਟੋਰੀ ਦੱਸਣ ਲੱਗਾ ਆ ਇੱਕ ਫਰਮ ਸੀਗੀ ਆ ਰਿਪੋਰਟ ਮੈਂ ਸਾਰੀ ਕੱਢ ਕੇ ਲਿਆ ਆ ਪੰਜਾਬ ਐਲਕਲੀਜ਼ ਉਹਨੂੰ ਕਹਿੰਦੇ ਸੀ ਇੱਕ ਕੈਮੀਕਲ ਇੰਡਸਟਰੀ ਪੰਜਾਬ ਦੀ ਸੀਗੀ ਜਿਹੜੀ 2018 ਤੇ 19 ਦੇ ਵਿੱਚ ਉਸ ਫੈਕਟਰੀ ਨੇ ਸਰਕਾਰੀ ਫੈਕਟਰੀ ਨੇ 55 56 ਕਰੋੜ ਰੁਪਏ ਦਾ ਮੁਨਾਫਾ ਕਟਿਆ ਸੀਗਾ 90 ਏਕੜ ਇਸ ਫੈਕਟਰੀ ਦੀ ਜਗ੍ਹਾ ਵਾ ਸੈਕਟਰ 31 ਦੇ ਵਿੱਚ 772 ਗਾਇਦਾ ਇਹਦਾ ਪਲਾਟ ਆ 2.5 ਏਕੜ ਦੀ ਇੱਕੋ ਸਿੰਕਲੋਨੀ ਇਹਦੀ 9 ਏਕੜ ਦੀ ਇੱਕੋ ਸਿੰਕਲੋਨੀ ਆ 2500 ਕਰੋੜ ਰੁਪਏ ਦੀ ਇਹ ਜਗ੍ਹਾ ਸੀਗੀ ਔਰ 2021 ਦੇ ਵਿੱਚ ਇਸੇ ਕੰਪਨੀ ਦਾ ਇੰਚਾਰਜ ਜਿਹੜਾ ਇੱਕ ਆਈਐਸ ਅਫਸਰ ਸੀਗਾ ਜਿਹਨੂੰ ਚੇਅਰਮੈਨ ਲਾਇਆ ਸੀਗਾ ਅਮਿਤ ਦਾਕਾ ਉਹਦਾ ਨਾਮ ਸੀਗਾ ਉਹਦੇ ਵੱਲੋਂ ਘਾਟੇ ਦੇ ਵਿੱਚ ਇਹਨੂੰ ਸ਼ੋਅ ਕੀਤਾ ਗਿਆ ਜਿਹੜੀ 55-56 ਕਰੋੜ ਰੁਪਇਆ ਪ੍ਰਾਫਿਟ ਦਿੰਦੀ ਸੀ ਕੰਪਨੀ ਔਰ ਘਾਟੇ 'ਚ ਸ਼ੋਅ ਕਰਕੇ 50 ਕਰੋੜ ਰੁਪਏ ਦੇ ਵਿੱਚ ਆਪਣੇ ਸੌਰੇ ਨੂੰ ਵੇਚ ਦਿੱਤੀ ਗਈ ਆਪਣੇ ਸੌਰੇ ਦੇ ਨਾਂ ਦੇ ਉੱਤੇ ਕਰਾ ਲਈ ਗਈ ਵਿਜੀਲੈਂਸ ਨੇ ਉਹਦੀ ਵੀ ਇਨਕੁਆਰੀ ਕੀਤੀ ਤੂੰ ਕਾਰਵਾਈ ਨੂੰ ਰੋਕ ਕੇ ਉਲਟਾ ਉਸ ਆਈਐਸ ਅਫਸਰ ਨੂੰ ਜਿਹੜੇ ਮਹਿਕਮੇ 'ਚ ਗੋਆ ਘਪਲਾ ਹੋਇਆ ਸੀਗਾ ਉਸ ਮਹਿਕਮੇ ਦਾ ਟੂਰਿਜ਼ਮ ਵਿਭਾਗ ਦਾ ਤੂੰ ਸੈਕਟਰੀ ਉਹਨੂੰ ਲਾ ਦਿੱਤਾ ਉਹਨੂੰ ਡਾਇਰੈਕਟ ਉੱਥੇ ਉਹ ਜਿਹੜਾ ਉਹਦਾ ਮਾਲਕ ਬਣਾ ਦਿੱਤਾ ਕੀ ਕਮੀ ਸੀਗੀ ਕੀ ਮਤਲਬ ਕੀ ਤੇਰੀ ਮਜਬੂਰੀ ਸੀਗੀ ਵਿਧੀ ਲੈਨਸ ਨੂੰ ਤੂੰ ਪਰਮਿਸ਼ਨ ਕਿਉਂ ਨਹੀਂ ਦਿੱਤੀ ਉਹਦੇ ਉੱਤੇ ਕਾਰਵਾਈ ਕਰਨ ਦੀ ਇਸ ਤਰੀਕੇ ਇੱਕ ਲੰਬੀ ਜਿਹੜੀ ਤਰ੍ਹਾਂ ਕੋ ਚੋਰਾਂ ਦੀ ਫੌਜ ਤੂੰ ਖੜੀ ਕੀਤੀ ਆਪਣੀ ਸਰਕਾਰ ਦੇ ਵਿੱਚ ਸਾਨੂੰ ਦਿੰਦੇ ਕੀ ਹੋ 20-20 ਕਿਲੋ ਆਟਾ ਤੇ ਆਪ ਕਭਲੇ ਕਰਦੇ ਹੋ 52500 ਕਰੋੜ ਰੁਪਏ ਦੇ ਬਾਬਾ ਬੁੱਲੇ ਸ਼ਾਹ ਲਿਖਦੇ ਆ ਵੀ ਵਾਰੇ-ਵਾਰੇ ਜਾਈਏ ਉਹਨਾਂ ਦੇ ਜਿਹੜੇ ਮਾਰਨ ਗੱਪ ਛੜਪ ਕੌਡੀ ਲੱਭੀ ਦੇ ਦੇਵਣ ਤੇ ਬੁਗਚਾ ਘੋ ਕੱਪ ਹੋਰ ਇਹਦੇ ਉੱਤੇ ਰਾਤ ਅੰਦौरी ਸਾਹਿਬ ਪਤਾ ਕੀ ਲਿਖਦੇ ਆ ਕਿ ਇਨ ਦਿਨੋਂ ਤੂੰ ਮਾਲਕ ਐ ਇਸ ਵੇਲੇ ਪੰਜਾਬ ਦਾ ਤੂੰ ਮਾਲਕ ਐ ਇਸ ਵੇਲੇ ਪੰਜਾਬ ਸਰਕਾਰ ਦਾ ਇਨ ਦਿਨੋਂ ਆਪ ਮਾਲਕ ਹੈ ਬਾਜ਼ਾਰ ਕੇ ਜੋ ਵੀ ਚਾਹੇ ਕੀਮਤ ਹਮਾਰੀ ਰੱਖੇ ਝੂਠ ਸੇ ਸੱਚ ਸੇ ਜਿਸੇ ਵੀ ਚਾਹੇ ਯਾਰੀ ਰੱਖੇ ਆਪਕੇ ਪਾਸ ਚੋਰੋਂ ਕੀ ਫਹਿਰਿਸਤ ਹੈ ਸਭ ਪੇ ਦਸਤੇ ਕਰਮ ਜਾਰੀ ਜਾਰੀ ਰੱਖੇ ਸਭ ਪੇ ਦਸਤੇ ਕਰਮ ਬਾਰੀ ਬਾਰੀ ਰੱਖੇ ਤੂੰ ਇਨਾਂ ਦੇ ਉੱਤੇ ਆਪਣਾ ਅਸ਼ੀਰਵਾਦ ਦਿੱਤਾ ਆ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਸੀਗਾ ਆਗੇ ਆ ਆ ਰਿਪੋਰਟ ਵਰਨ ਰੂਜ਼ਮਨਾ ਦਾ ਇਕਾਈ ਐਸ ਅਫਸਰ ਸਾਡੇ ਸ਼ਹਿਰ ਚ ਡੀਸੀ ਵੀ ਰਿਹਾ ਕਿਸੇ ਵੇਲੇ ਆਈ ਐਸ ਅਫਸਰ ਉਨੇ 137 ਕਰੋੜ ਰੁਪਏ ਦਾ ਘਪਲਾ ਕੀਤਾ ਅਮਰੂਦਾਂ ਦੇ ਜਾਲੀ ਬੂਟੇ ਲਾ ਕੇ ਕਾਗਜ਼ਾਂ ਦੇ ਵਿੱਚ ਮੁਆਵਜ਼ਾ ਲੈ ਗਿਆ ਜਿਹਦੀ ਹੁਣ ਈਡੀ ਜਾਂਚ ਕਰ ਰਹੀ ਆ ਜਿਹਦੇ ਉੱਤੇ ਈਡੀ ਨੇ ਉਹਨੂੰ ਸੰਮਣ ਕੀਤਾ ਈਡੀਓ ਤੋਂ ਪੁੱਛਗਿਛ ਕਰ ਰਹੀ ਆ ਵਿਜੀਲੈਂਸ ਨੇ ਦੀ ਇਨਕੁਆਰੀ ਮੁਕੰਮਲ ਕੀਤੀ ਤੂੰ ਕਾਰਵਾਈ ਕਰਨ ਦੇ ਇਹਦੇ ਉੱਤੇ ਕਾਰਵਾਈ ਕਿਉਂ ਰੋਕੀ ਗਈ 17 ਐ ਦੇ ਵਿੱਚ ਪਰਮਿਸ਼ਨ ਲੈਣੀ ਸੀਗੀ ਆਈਐਸ ਅਫਸਰਾਂ ਨੂੰ ਫੜਨ ਦੀ ਤੂੰ ਕਿਸੇ ਵੀ ਜਗ੍ਹਾ ਦੇ ਉੱਤੇ ਇਹਦੀ ਪਰਮਿਸ਼ਨ ਨਹੀਂ ਦਿੱਤੀ ਉਲਟਾ ਉਹਨੂੰ ਸਜ਼ਾ ਦੇਣ ਦੀ ਬਜਾਏ ਅੱਜ ਐਕਸਾਈਜ਼ ਡਿਪਾਰਟਮੈਂਟ ਦਾ ਕਮਿਸ਼ਨਰ ਤੁੰਨੂੰ ਲਾਇਆ ਵਰਨ ਰੂਜ਼ਮ ਨੂੰ ਕਿੱਥੇ ਪੰਜਾਬੀਆਂ ਨੂੰ ਤੂੰ ਜਵਾਬ ਦੇਵੇਂਗਾ ਵਿਜੀਲੈਂਸ ਵੱਲੋਂ ਕਾਰਵਾਈ ਨਾ ਕਰਾ ਕੇ ਅੰਦਰ ਖਾਤੇ ਤੂੰ ਇਹਦੀ ਫਾਈਲ ਜਿਹੜੀ ਈਡੀ ਨੂੰ ਭਜਵਾਈ ਕਿਉਂਕਿ ਇਸੇ ਵਰਨ ਰੂਜ਼ਮ ਦਾ ਦਿੱਲੀ ਸ਼ਰਾਬ ਘਟਾਲੇ ਦੇ ਵਿੱਚ ਜਿਹਦੇ ਵਿੱਚ ਕੇਜਰੀਵਾਲ ਅੰਦਰ ਆ ਉਹਦੇ ਵਿੱਚ ਵੀ ਇਹਦੀ ਬਹੁਤ ਵੱਡੀ ਇਨਵੋਲਵਮੈਂਟ ਹੈ ਔਰ ਤੂੰ ਚਾਹਨਾ ਵਾ ਹੁਣ ਸੁਰਤੋਂ ਆਪਣੀ ਪਾਰਟੀ ਦਾ ਕਿੰਨਾ ਕੁ ਵਫਾਦਾਰ ਹੈਂ ਆਪਣੇ ਆਕਾਮਾਂ ਦਾ ਕਿੰਨਾ ਕੁ ਵਫਾਦਾਰ ਹੈਂ ਔਰ ਤੂੰ ਚਾਹਨਾ ਵਾ ਕਿ ਇਹ ਆਈ ਅਫਸਰ ਡਰ ਕੇ ਵਾਦਾ ਮਵਾਫ ਗਵਾਹ ਬਣਾ ਕੇ ਕੇਜਰੀਵਾਲ ਦੇ ਖਿਲਾਫ ਜਿਹੜਾ ਉਹ ਭੁਗਤੇ ਇਹ ਤੂੰ ਬੀਜੇਪੀ ਦੇ ਆਖੇ ਕਰ ਰਿਹਾ ਕਿਉਂਕਿ ਸਾਰਾ ਪੰਜਾਬ ਜਾਣਦਾ ਕਿ ਤੇਰੀ ਅੰਦਰ ਖਾਤੇ ਮੋਦੀ ਤੇ ਅਮਿਤ ਸ਼ਾਹ ਨਾਲ ਇੱਕੋ ਗੱਲ ਆ ਤੇਰੀ ਗੰਢ ਸੰੜਿਆ ਪੱਕੀ ਸਾੜਿਆ ਔਰ ਬੀਜੇਪੀ ਦਾ ਅਮਰitsar ਦਾ ਕੈਂਡੀਡੇਟ ਇਸ਼ਰਾਵ ਘਟਾਲਾ ਆਇਆ ਨਾ ਦਿੱਲੀ ਦੇ ਵਿੱਚ ਆ ਸੁਣੋ ਕੀ ਕਹਿ ਰਿਹਾ ਉਹ ਕਹਿੰਦਾ ਤੋਹਾਂ ਤੋਂ ਗਏ ਸਰਕਾਰ ਤੋਂ ਕਿ ਜਿਹੜੇ ਇਸ਼ੂਸ ਕੇਜਰੀਵਾਲ ਧਿਆ ਹੋਇਆ ਉਹ ਪੰਜਾਬ ਦੀ ਹੋਏ ਇੱਕ ਰੱਬ ਦੀ ਕਰਾਮਾਣਾ ਉਹ ਕਹਿ ਰਿਹਾ ਕਿ ਜਿਹੜਾ ਇਸ਼ੂ ਦਿੱਲੀ ਦੇ ਵਿੱਚ ਹੋਇਆ ਸ਼ਰਾਬ ਘਟਾਲਾ ਉਸੇ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਵੀ ਘਟਾਲਾ ਆਇਆ ਵਾ ਇਹ ਬੀਜੇਪੀ ਦਾ ਕੈਂਡੀਡੇਟ ਕਹਿ ਰਿਹਾ ਜਿਹੜਾ ਮਤਲਬ ਬਹੁਤ ਵੱਡੀ ਅਫਸਰਸ਼ਾਹੀ ਤੋਂ ਰਿਟਾਇਰ ਹੋਇਆ ਤੇ ਹੁਣ ਇੱਥੇ ਚੋਣ ਲੜ ਰਿਹਾ ਵਾ ਫਿਰ ਮੈਨੂੰ ਇਹ ਦੱਸ ਜੇ ਪੰਜਾਬ 'ਚ ਇਹ ਸੇਮ ਘਟਾਲਾ ਆਇਆ ਫਿਰ ਤੇਰੇ ਉੱਤੇ ਕਾਰਵਾਈ ਕਿਉਂ ਨਹੀਂ ਹੋਣ ਈ ਕਿਉਂਕਿ ਤੇਰੀ ਇੱਕੋ ਗੱਲ ਹੈ ਮੋਦੀ ਹੋਣਾ ਨਾ ਔਰ ਤੂੰ ਬੀਜੇਪੀ ਨੂੰ ਪੰਜਾਬ ਦੇ ਵਿੱਚ ਬਾਕੀ ਪਾਰਟੀਆਂ ਦੇ ਨਾਲੋਂ ਤਕੜਾ ਕਰ ਰਿਹਾ ਵਾ ਸਾਜ਼ਿਸ਼ ਦੇ ਤਹਿਤ ਤੂੰ ਪੰਜਾਬ ਦੇ ਵਿੱਚ ਬੀਜੇਪੀ ਨੂੰ ਉਭਾਰ ਰਿਹਾ ਔਰ ਆਪਣੀ ਪਾਰਟੀ ਨੂੰ ਤੂੰ ਮਾਰ ਰਿਹਾ ਵਾ ਮੇਰੇ ਮੁਤਾਬਕ ਰਾਘਵ ਚੱਡਾ ਤੇਰੇ ਰਾਹ ਦਾ ਸਭ ਤੋਂ ਵੱਡਾ ਰੋੜਾ ਸੀਗਾ ਅਸੀਂ ਵੀ ਬੜਾ ਬੋਲਦੇ ਰਹੇ ਆ ਟਖੜਕਾ ਤੇਰਾ ਉਹਦੇ ਨਾਲ ਚੱਲਦਾ ਰਿਹਾ ਈਡੀ ਵੱਲੋਂ ਸੰਮਣ ਕਢਾ ਕੇ ਉਹਨੂੰ ਵੀ ਡਰਾ ਤਮਕਾ ਕੇ ਤੂੰ ਸਾਈਡ ਲਾਈਨ ਕੀਤਾ ਮੋਦੀ ਤੇ ਅਮਿਤ ਸ਼ਾਹ ਈਡੀ ਦਾ ਅਸਲੀ ਟੌਰ ਤੇ ਆਪਾਂ ਬਣ ਕੇ ਬੈਠੇ ਆਂ ਪੰਜਾਬ ਦੇ ਵਿੱਚ ਜਿੰਨੂੰ ਮਰਜ਼ੀ ਜਿਹਦੀ ਮਰਜ਼ੀ ਫਾਈਲ ਸਾਈਨ ਕਰਾ ਦਿੰਨੇ ਆਂ ਜਿੰਨੂੰ ਮਰਜ਼ੀ ਸੰਮਣ ਕਢਾ ਦਿੰਨੇ ਆਂ ਸਾਰਾ ਕੁਝ ਤੇ ਆਪਾਂ ਕਰਨੇ ਆਂ ਸਬੂਤ ਲੈਣੇ ਆਂ ਨਾ ਤੂੰ ਸਬੂਤ ਮੈਂ ਤੈਨੂੰ ਪੁੱਛਣਾ ਚਾਹਨਾ ਤੂੰ ਸਿਆਸਤ ਦੇ ਵਿੱਚ ਹਰ ਬੰਦੇ ਦਾ ਮਜ਼ਾਕ ਡਾਇਆ ਚਾਹੇ ਪ੍ਰਤਾਪ ਬਾਜਵਾ ਚਾਹੇ ਸੁਖਬੀਰ ਸਿੰਘ ਬਾਦਲ ਆ ਚਾਹੇ ਰਾਜਾ ਵੜਿੰਗ ਆ ਚਾਹੇ ਵਿਕਰਮਜੀਠੀਆ ਵਾ ਕਦੀ ਅਮਨ ਸ਼ਾਹ ਤੇ ਮੋਦੀ ਦਾ ਮਜ਼ਾਕ ਆਪਾਂ ਕਿਉਂ ਨਹੀਂ ਡਾਇਆ ਉਹਨਾਂ ਵਾਰੀ ਕੀ ਆਪਣਾ ਸੰਧ ਸੁੱਕ ਜਾਂਦਾ ਵਾ ਕੀ ਸੱਪ ਸੁੰਘ ਜਾਂਦਾ ਆਪਾਂ ਨੂੰ ਉਹਨਾਂ ਤੋਂ ਕਾਦਾ ਡਰਿਆ ਜਾਂ ਕਾਦੀ ਆਪਣੀ ਘੋਗਾਲਿਆ ਆਪਾਂ ਉਹਨਾਂ ਨੂੰ ਨੀਵਾ ਵਿਖਾ ਹੀ ਨਹੀਂ ਸਕਦੇ ਔਰ ਤੂੰ ਕੇਜਰੀਵਾਲ ਨੂੰ ਆਪਣਾ ਪਿਓ ਦੱਸਦਾ ਸੀ ਨਾ ਤੂੰ ਕਿਹਾ ਕਿ ਮੇਰੇ ਵਿਆਹ ਦੇ ਵਿੱਚ ਜਿਹੜੀ ਪਿਓ ਦੀ ਰਸਮ ਹੈ ਉਹ ਕੇਜਰੀਵਾਲ ਨੇ ਇਹਦਾ ਕੀਤੀ ਆ ਕੇਜਰੀਵਾਲ ਫੜਿਆ ਗਿਆ ਪੰਜਾਬ 'ਚ ਜਾਂ ਪੰਜਾਬ ਵੱਲੋਂ ਤੇਰੇ ਵੱਲੋਂ ਜਿਹੜੀ ਉਹਨੂੰ ਸਪੋਰਟ ਮਿਲਣੀ ਚਾਹੀਦੀ ਸੀ ਜਿਸ ਕੱਪੜੇ ਦੇ ਵਿੱਚ ਉਹਨੂੰ ਅੰਦਰ ਦਿੱਤਾ ਮੈਂ ਕਿਸੇ ਦੇ ਕੱਪੜੇ ਦੇ ਵਿੱਚ ਉਹਦੇ ਨਾਲ ਨਹੀਂ ਆ ਪਰ ਜਿਹੜੀ ਸਪੋਰਟ ਜਿਸ ਅਹੁਦੇ ਦੇ ਉੱਤੇ ਉਹਨੇ ਤੈਨੂੰ ਬਿਠਾਇਆ ਤੈਨੂੰ ਬਚਾਇਆ ਕੀ ਤੇਰੀ ਜਿਹੜੀ ਸਪੋਰਟ ਉਹਨੂੰ ਮਿਲਣੀ ਚਾਹੀਦੀ ਸੀ ਤੂੰ ਦਿੱਤੀ ਉਹਨੂੰ ਇੱਕ ਫਾਰਮੈਲਟੀ ਤੋਂ ਕਰ ਰਿਆਂ ਉਹਦੇ ਨਾਲ ਤੈਨੂੰ ਤੂੰ ਅੰਦਰ ਹੀ ਚੰਗਾ ਲੱਗਦਾ ਵੀ ਤੈਨੂੰ ਪੁੱਛਣ ਗਿਛਣ ਵਾਲਾ ਕੋਈ ਨਾ ਹੋਵੇ ਔਰ ਕੇਜਰੀਆਲ ਅੰਦਰ ਬੈਠਾ ਤੈਨੂੰ ਪਤਾ ਕੀ ਕਹਿ ਰਿਹਾ ਵਾ ਬੜਾ ਸੋਹਣਾ ਕਿਸੇ ਸ਼ਾਇਰ ਨੇ ਲਿਖਿਆ ਕਿ ਜਿਤਨੀ ਵੀ ਕੀ ਥੀ ਜਿਤਨੀ ਵੀ ਕੀ ਥੀ ਉਤਨੀ ਮੁਹੱਬਤ ਨਹੀਂ ਮਿਲੀ ਕਿ ਆ ਫਾਇਦੇ ਕੋ ਰੋਈਏ ਲਾਗਤ ਨਹੀਂ ਮਿਲੀ ਕਾਤਲ ਹਮਾਰੇ ਕਤਲ ਸੇ ਮਸ਼ਹੂਰ ਹੋ ਗਿਆ ਹਮ ਕੋ ਸ਼ਹੀਦ ਹੋ ਕੇ ਵੀ ਸ਼ੋਹਰਤ ਨਹੀਂ ਮਿਲੀ ਉਹ ਅੰਦਰ ਚਲ ਗਿਆ ਆਪਾ ਮੁੱਖ ਮੰਤਰੀ ਜਿੰਨਾ ਨਾਲ ਲੜਦਾ ਉਹ ਅੰਦਰ ਗਿਆ ਤੇ ਆਪਾ ਉਹਨਾਂ ਦੀ ਝੋਲੀ ਦੇ ਵਿੱਚ ਬੈਠੇ ਆਂ ਤੇਰੀ ਬੀਜੇਪੀ ਨਾਲ ਇੰਨੀ ਸਾਧਿਆ ਤੂੰ ਚਾਹੁੰਦਾ ਹੀ ਨਹੀਂ ਕਿ ਪੰਜਾਬ ਦੇ ਵਿੱਚ ਤੇਰੀ ਆਪਣੀ ਪਾਰਟੀ ਸੀਟਾਂ ਜਿੱਤੇ ਔਰ ਸੀਟਾਂ ਦੀ ਵੰਡ ਦੇ ਵਿੱਚ ਵੀ ਸਾਰਾ ਕੁਝ ਦਿਸਣ ਦੇ ਆ ਔਰ ਸਾਰਾ ਕੁਝ ਪੰਜਾਬ ਦੇ ਸਾਹਮਣੇ ਆ ਤੂੰ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਪੰਜਾਬ ਦੇ ਵਿੱਚ ਕੇਜਰੀਵਾਲ ਦੀ ਪਕੜ ਤੇ ਲੀਕੀ ਤੀ ਉਹਦਾ ਦਖਲਬੰਦ ਕੀਤਾ 6 ਮਹੀਨੇ ਪਹਿਲਾਂ ਤੇ ਪੰਜਾਬ ਦੇ ਵਿੱਚ ਚੱਲਦਾ ਸੀਗਾ ਕਿ ਆਮ ਆਦਮੀ ਦੀ ਸਰਕਾਰ ਆ ਕੇਜਰੀਵਾਲ ਦੀ ਸਰਕਾਰ ਆ ਹੁਣ ਤੇ ਕਿਤੇ ਕੇਜਰੀਵਾਲ ਤੇ ਆਮ ਆਦਮੀ ਨਜ਼ਰ ਹੀ ਨਹੀਂ ਆਉਂਦਾ ਸਿਰਫ ਭਗਵੰਤ ਮਾਨ ਹੀ ਨਜ਼ਰ ਆਉਂਦਾ ਸਾਰੇ ਅਫਸਰ ਤੂੰ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਲਾਉਣਾ ਵਾ ਮਾਤਰੂ ਇੱਕ ਗੱਲ ਪੁੱਛਣੀ ਚਾਹਨਾ ਕਿ ਪੰਜਾਬ ਦੇ ਵਿੱਚ ਭਾਨਾ ਸਿੱਧੂ ਲੱਖਾ ਸਿਧਾਨਾ ਖਹਿਰਾ ਸੁਖਪਾਲ ਖਹਿਰਾ ਫੜਨੇ ਜ਼ਿਆਦਾ ਜ਼ਰੂਰੀ ਸੀ ਕਿ ਇਹ ਲੀਡਰ ਜਿਹੜੇ ਪੰਜਾਬ ਨੂੰ ਲੁੱਟ ਕੇ ਖਾ ਗਏ ਆ ਇਹ ਸਰਕਾਰੀ ਮਗਰਮੱਥ ਜਿਹੜੇ ਪੰਜਾਬ ਨੂੰ ਲੁੱਟ ਲੁੱਟ ਕੇ ਖਾ ਗਏ ਆ ਇਹ ਫੜਨੇ ਜ਼ਿਆਦਾ ਜ਼ਰੂਰੀ ਸੀ ਕਿਤੇ ਜਵਾਬ ਤਾਂ ਦੇ ਪੰਜਾਬੀਆਂ ਨੂੰ ਸਾਨੂੰ ਤਾਂ ਤੂੰ ਤਾਂ ਉਲਝਾ ਹੀ ਆਟੇ ਦਾਲ ਦੇ ਵਿੱਚ ਦਿੱਤਾ ਦੂਜੀ ਗੱਲ ਤੂੰ ਇਸ ਪਾਰਟੀ ਦੇ ਵਿੱਚ ਅੰਨਿਆ ਚਕਾਣਾ ਰਾਜਾ ਬਣਿਆ ਵਾ ਜਿਹੜੇ ਬੰਦੇ ਤੈਨੂੰ ਸਵਾਲ ਕਰਨ ਵਾਲੇ ਸੀ ਜਿਹੜੇ ਬੰਦੇ ਤੇਰੇ ਉੱਤੇ ਕਿੰਤੂ ਪਰੰਤੂ ਕਰਨ ਵਾਲੇ ਸੀ ਜਾਂ ਤੂੰ ਉਹ ਪਾਰਟੀ ਦੇ ਵਿੱਚੋਂ ਕਢਾ ਦਿੱਤੇ ਜਾਂ ਉਹਨਾਂ ਨੂੰ ਤੂੰ ਮਿਲ ਕੇ ਖੁੰਝੇ ਲੈਣ ਲਾ ਦਿੱਤਾ ਮੈਂ ਤੈਨੂੰ ਨਾਂ ਗਣਾ ਦੇਣਾ ਅਮਨ अरोड़ा ਵਧੀਆ ਬੋਲ ਲਿੰਦਾ ਸੀਗਾ ਉਹਦੇ ਤੂੰ ਇਹੋ ਜਿਹੇ ਪਰ ਕੁਤਰੇ ਉਹਨੂੰ ਇਹੋ ਜਿਹਾ ਤੂੰ ਨੀਵਾ ਖਾਇਆ ਉਹ ਦੁਬਾਰਾ ਬੋਲਿਆ ਹੀ ਨਹੀਂ ਕੁਮਰ ਵਿਜੇ ਪ੍ਰਤਾਪ ਕੱਲੀ ਕੱਲੀ ਗੱਲ ਦੇ ਉੱਤੇ ਸਵਾਲ ਕਰਦੇ ਸੀਗੇ ਪੰਜਾਬ ਦੇ ਵਿੱਚ ਉਹਨੇ ਆਪਣਾ ਅਹੁਦਾ ਛੱਡ ਕੇ ਆਈਜੀ ਦਾ ਏਡਾ ਵੱਡਾ ਅਹੁਦਾ ਛੱਡ ਕੇ ਤੇ ਐਮਐਲਏ ਬਣਨ ਨੂੰ ਉਹਨੇ ਅਹੁਦਾ ਛੱਡਿਆ ਸੀਗਾ ਉਹਨੂੰ ਕੋ ਮંત્રી ਬਣਾ ਦਿਓ ਦੁਹਾਈ ਦੇ ਦੇ ਮਰ ਗਿਆ ਯਾਰ ਮੈਂ ਪੰਜਾਬ ਦਾ ਲੈਂਡ ਆਰਡਰ ਠੀਕ ਕਰ ਸਕਦਾ ਮੈਨੂੰ ਗ੍ਰਹਿ ਮੰਤਰੀ ਬਣਾ ਦਿਓ ਤੇ ਕੀ ਇੱਕ ਚਾਂਸ ਜੇ ਤਿੰ ਕੇਜਰੀਵਾਲ ਨੇ ਮੁੱਖ ਮੰਤਰੀ ਬਣਾ ਦਿੱਤਾ ਤੇ ਉਹਨੂੰ 6 ਮਹੀਨੇ ਤੁਸੀਂ ਗ੍ਰਹਿ ਮੰਤਰੀ ਨਹੀਂ ਸੀ ਬਣਾ ਸਕਦੇ ਉਹਨੂੰ ਵੀ ਤੂੰ ਸਾਈਡ ਲਾਈਨ ਕੀਤਾ ਭੁੱਗੀ ਨੂੰ ਤੂੰ ਪਾਰਟੀ 'ਚੋਂ ਕਢਾਤਾ ਖਹਿਰਾ ਤੈਨੂੰ ਸਵਾਲ ਕਰਦਾ ਸੀ ਉਹਨੂੰ ਪਾਰਟੀ 'ਚੋਂ ਕਢਾਤਾ ਫੂਲਕਾ ਸਾਹਿਬ ਬਹੁਤ ਸਿਆਣੇ ਸੀਗੇ ਉਹਨਾਂ ਨੂੰ ਤੂੰ ਪਾਰਟੀ 'ਚੋਂ ਕਢਾਤਾ ਛੋਟੇ ਪੁਰਜੇ ਤੇਰੇ ਅੱਗੇ ਰਾਹ ਦੇ ਵਿੱਚ ਅੜਚੰਨ ਸੀਗਾ ਤੇ ਤੂੰ ਉਹਨੂੰ ਕੱਢ ਦਿੱਤਾ ਤੂੰ ਸੋ ਅੰਨਿਆਂ ਦੇ ਵਿੱਚ ਕਾਣਾ ਰਾਜਾ ਬਣਿਆ ਮਰ ਤੂੰ ਪਰ ਪਾਰਟੀ ਨੂੰ ਸਟਰੋਂਗ ਨਹੀਂ ਕਰਨੀ ਚਾਹੁੰਦਾ ਅਸਲ ਦੇ ਵਿੱਚ ਤੇਰੀ ਅਸਲੀ ਪਾਰਟੀ ਬੀਜੇਪੀ ਆ ਜਾਂ ਤੇਰੀ ਪਾਰਟੀ ਉਹ ਹੈ ਜਿਹਦੀ ਜੁੱਤੀ ਕਾਇਮ ਹੈ ਜਿਹੜੇ ਤੈਨੂੰ ਥੱਲੇ ਰੱਖ ਸਕਦੇ ਆ ਤੁਹਾਡੀ ਇੱਕ ਰੈਲੀ ਹੋਈ ਆ ਦਿੱਲੀ ਦੇ ਵਿੱਚ ਜਿਹੜੀ ਪਾਰਟੀ ਨੂੰ ਕਰੋੜ ਕਰੋੜ ਤੁਸੀਂ ਗਾਲ ਕੱਢਦੇ ਸੀ ਕਾਂਗਰਸੀਆਂ ਨੂੰ ਦੱਸਦੇ ਸੀ ਵੀ 70 ਸਾਲਾਂ ਚ ਕੁਝ ਨਹੀਂ ਕੀਤਾ ਉਸੇ ਸੋਨੀਆ ਗਾਂਧੀ ਦੇ ਤੇ ਆਪਾਂ ਤਲੀਆਂ ਤੜਜ ਪੈਰਾਂ ਦੇ ਤਲਵੇ ਚੱਟਣ ਤੱਕ ਗਏ ਆ ਵੀ ਬਹੁਤ ਕੁਰਬਾਨੀਆਂ ਬਹੁਤ ਸਾਰਾ ਕੁਝ ਆ ਮਤਲਬ ਆਪਣਾ ਦੀਨ ਮਾਨ ਕੀ ਆ ਯਾਰ ਮੈਨੂੰ ਦੱਸੋ ਤੇ ਸਹੀ ਮੈਂ ਤੈਨੂੰ ਇੱਕ ਛੋਟੀ ਜੀ ਕਹਾਣੀ ਬਹੁਤਾ ਲੰਮਾ ਮੈਂ ਬੋਲਣਾ ਨਹੀਂ ਚਾਹੁੰਦਾ ਇਹ ਲਗਾਤਾਰ ਹੀ ਚੱਲੂਗਾ ਹੁਣ ਤੇਰੇ ਨਾਲ ਕਿ ਛੋਟੀ ਜੀ ਗੱਲ ਕਹਿ ਕੇ ਕਹਾਣੀ ਸਮਝਾ ਦੱਸਣ ਲੱਗਾ ਤੈਨੂੰ ਵੀ ਤੂੰ ਭੀਜਪੀ ਨੂੰ ਤਕੜਾ ਕਿਵੇਂ ਕਰ ਰਿਆ ਵਾ ਸੌਰੀ ਮੈਂ ਆਪਣੀਆਂ ਧੀਆ ਭਣਾ ਕੋਲੋਂ ਜਿਹੜੇ ਵੀ ਜਿੰਨਾ ਲੋਕਾਂ ਨੂੰ ਇਹ ਬੁਰੀ ਲੱਗੇ ਮੈਂ ਮਾਫੀ ਮੰਗਣੀ ਚਾਹੁੰਨਾ ਪਰ ਹੈ ਬੰਦਾ ਇਸੇ ਵਜ੍ਹਾ ਜੋਗਾ ਹੀ ਆ ਵੀ ਇੱਕ ਬੰਦਾ ਸੀਗਾ ਉਹ ਲੋਕਾਂ ਦੇ ਵਿੱਚ ਨਾ ਮਤਲਬ ਲੋਕਾਂ ਵੱਲ ਨੂੰ ਮੂੰਹ ਕਰਕੇ ਪਿਸ਼ਾਬ ਕਰਦਾ ਹੁੰਦਾ ਸੀ ਵੀ ਵੀਰੇ ਵੀ ਨੂੰ ਤਗੜੀ ਤੂੰ ਕਿਵੇਂ ਕਰ ਰਿਹਾ ਉਹਨਾਂ ਨੂੰ ਚੰਗੇ ਕਿਵੇਂ ਘੁਆ ਰਿਆਂ ਨੂੰ ਪੰਜਾਬ ਦੇ ਵਿੱਚ ਇੱਕ ਬੰਦਾ ਸੀ ਉਹ ਲੋਕਾਂ ਦੇ ਵਿੱਚ ਨਾ ਖੜਾ ਹੋ ਕੇ ਪਿਸ਼ਾਬ ਕਰਦਾ ਸੀ ਤੇ ਉਹ ਮਰਨ ਲੱਗਾ ਇੱਕ ਦਿਨ ਆਪਣੇ ਮੁੰਡੇ ਨੂੰ ਕਹਿੰਦਾ ਵੀ ਲੋਕ ਮੈਨੂੰ ਗਾਲਾਂ ਮੜੀਆਂ ਕਰਦੇ ਨੇ ਪੁੱਤ ਕੋ ਇਹੋ ਜਿਹਾ ਹੋ ਸਕਦਾ ਵੀ ਮੈਨੂੰ ਮਰਨ ਤੋਂ ਬਾਅਦ ਕੋ ਚੰਗਾ ਹੀ ਕਹਿਣਾ ਸ਼ੁਰੂ ਕਰ ਦੇਣ ਤੇ ਉਹ ਮੁੰਡਾ ਉਹਦਾ ਕਹਿੰਦਾ ਵੀ ਪਾਪਾ ਕ ਔਰ ਫਿਰ ਵੀ ਚੱਲ ਮੈਂ ਕੋਸ਼ਿਸ਼ ਕਰਦਾ ਵਾਂ ਜਦੋਂ ਉਹਨੂੰ ਸਾੜ ਸੂੜ ਕੇ ਵਾਪਸ ਮੁੜਦੇ ਆ ਨਾ ਤੇ ਥੱਲੇ ਸਾਰੇ ਬੈਠੇ ਹੁੰਦੇ ਬੰਦੇ ਜਿਹੜੇ ਉਹਦਾ ਸੰਸਕਾਰ ਕਰਕੇ ਆਉਂਦੇ ਆ ਤੇ ਮੁੰਡਾ ਕੋਠੇ ਚੜ੍ਹ ਕੇ ਤੇ ਸਾਰਿਆਂ ਦੇ ਸਿਰ 'ਚ ਮੋਦ ਦਿੰਦਾ ਔਰ ਥੱਲੇ ਲੋਕੀ ਪਤਾ ਕਹਿੰਦੇ ਵੀ ਇਹਦੇ ਨੂੰ ਤੇਦਾ ਪਿਓ ਚੰਗਾ ਸੀ ਸੋ ਇਸ ਤਰੀਕੇ ਵੀ ਇਹਦੇ ਨਾਲ ਤੋਂ ਬੀਜੇਪੀ ਚੰਗੀ ਸੀ ਇਹੋ ਜਿਹੇ ਹਾਲਾਤ ਜਿਹੜੇ ਤੂੰ ਤੂੰ ਪੰਜਾਬ ਦੇ ਪੈਦਾ ਕਰ ਰਿਹਾ ਔਰ ਪੰਜਾਬ ਦੇ ਵਿੱਚ ਤੂੰ ਬੀਜੇਪੀ ਨੂੰ ਚੰਗੀ ਘੁਆ ਰਿਹਾ ਵਾਂ ਇਦੇ ਆਉਣ ਵਾਲੇ ਸਮੇਂ ਦੇ ਵਿੱਚ ਰਿਜ਼ਲਟ ਮੈਂ ਨਹੀਂ ਕਹਿੰਦਾ ਮੋਦੀ ਦੇ ਕੋ ਦੇਸ਼ ਚ ਮਾਰੇ ਕੰਮ ਕੀਤੇ ਹੋਣਗੇ ਪਰ ਪੰਜਾਬ ਪ੍ਰਤੀ ਉਹਨਾਂ ਦੇ ਮਨ ਚ ਨਫ਼ਰਤ ਹੈ ਕੋਈ ਉਹ ਪੰਜਾਬ ਨੂੰ ਤਬਾਹ ਕਰਨਾ ਚਾਹੁੰਦੇ ਔਰ ਤਬਾਹੀ ਦੇ ਵੱਲ ਪਲੇਟ ਚ ਪਾ ਕੇ ਤੂੰ ਪੰਜਾਬ ਨੂੰ ਦੇਣ ਲਿਆ ਆ ਉਹਨਾਂ ਦੀ ਪਲੇਟ ਚ ਉਹਨਾਂ ਦੇ ਅੱਗੇ ਪਰੋਸਣ ਲਿਆ ਤੂੰ ਪੰਜਾਬ ਨੂੰ ਵੀ ਇਹਨੂੰ ਲੁੱਟ ਲੋ ਇਹਨੂੰ ਮਾਰ ਦਿਓ ਇਹਨੂੰ ਖਤਮ ਕਰ ਦਿਓ ਬਾਕੀ ਰਾਜ ਭਾਗ ਤੇਰੇ ਕਰਮਾਂ ਦਾ ਲਿਖਿਆ ਹੋਇਆ ਕਹਿੰਦੇ ਆ ਨਾ ਵੀ ਰੱਬ ਦੀਆਂ ਬੇਪਰਵਾਹੀਆਂ ਤੇ ਕੁੱਤੇ ਖਾਣ ਮਲਾਈਆਂ ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਨਾ ਭਗਵੰਤ ਮਾਨ ਕੈਪਟਨ ਮਰਿੰਦਰ ਸਿੰਘ ਵੀ ਇੱਕ ਗੱਲ ਕਹਿੰਦਾ ਸੀਗਾ ਕਿ ਮੇਰੇ ਸਾਹਮਣੇ ਪੰਜਾਬ ਦੀ ਲੁੱਟ ਖਸੁੱਟ ਹੁੰਦੀ ਸੀ ਮੈਂ ਮਜਬੂਰ ਸੀਗਾ ਕੀ ਫਰਕ ਰਹਿ ਗਿਆ ਤੇਰੇ ਤੇ ਕੈਪਟਨ ਮਰਿੰਦਰ ਸਿੰਘ 'ਚ ਇੱਕ ਦਿਨ ਸੌ ਉਹਨੂੰ ਸੁਣਾਈ ਸੀ ਕਿ ਮੈਂ ਦੂਜੀ ਸੌ ਅੱਜ ਮੈਂ ਤੈਨੂੰ ਸੁਣਾ ਰਿਹਾ ਵਾਂ ਔਰ ਮੈਂ ਤੈਨੂੰ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਬਹੁਤਾ ਸਮਾਂ ਨਹੀਂ ਤੇਰੇ ਕੋਲ ਰਾਜ ਭਾਗ ਦਾ ਔਰ ਮੇਰੀ ਗੱਲ ਝੂਠੀ ਨਹੀਂ ਹੋਣੀ ਤੇ ਅਨੁਸਾਰ ਪ੍ਰਤਾਪ ਸਿੰਘ ਬਾਜਵੇ ਨੇ ਸੁਖਬੀਰ ਬਾਦਲ ਨੇ ਰਾਜੇ ਵੜੇਂਗ ਨੇ ਸਾਰਿਆਂ ਨੇ ਲਾਉਣ ਦੀ ਕੋਸ਼ਿਸ਼ ਕੀਤੀ ਤੂੰ ਦੋ ਸਾਲਾਂ ਦੀ ਲੱਥਾਂ ਨਹੀਂ ਮੈਂ ਤੈਨੂੰ ਅੱਜ ਕਹਿੰਦਾ ਵੀ ਸਾਡਾ ਵੀ ਗੁਰੂ ਮਹਾਰਾਜਾ ਪੰਜਾਬੀਆਂ ਨੇ ਤੇ ਸਾਲ ਤੈਨੂੰ ਟੱਪਣ ਨਹੀਂ ਦੇਣਾ ਅੱਦਕੀ ਸੋ ਜੇ ਅਜੇ ਵੀ ਸੰਭਲ ਸਕਦਾ ਤਾਂ ਸੰਭਲਦਾ ਜ਼ਮੀਨ ਤੇਰੇ ਥੱਲੇ ਆ ਨਹੀਂ ਗਈ ਇੱਕ ਵੀ ਐਮਐਲਏ ਤੇਰੇ ਨਾਲ ਨਹੀਂਗਾ ਮੈਂ ਤਾਂ ਤੇਰੀ ਹਾਈ ਕਮਾਂਡ ਨੂੰ ਵੀ ਇਹ ਕਹਿਣਾ ਵੀ ਕੱਲੇ ਕੱਲੇ ਐਮਐਲਏ ਨੂੰ ਉਹਨਾਂ ਦੇ ਗੁਰੂ ਘਰ ਜਾ ਕੇ ਜਿਹਨੂੰ ਉਹ ਮੰਨਦੇ ਨੇ ਸੌ ਖਾਓ ਉਹਨਾਂ ਦੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਸੌ ਖਾਓ ਵੀ ਇੱਕ ਬੰਦਾ ਵੀ ਤੇਰੇ ਨਾਲ ਹੈਗਾ ਵਾ ਤੇਰੇ ਤੈਨੂੰ ਬੀਜੇਪੀ ਕੋਲੋਂ ਕੱਲ ਨੂੰ ਤੂੰ ਬਚਾਇਆ ਨਹੀਂ ਜਾਣਾ ਸੋ ਮੈਂ ਅੱਜ ਵੀ ਤੈਨੂੰ ਕਹਿਣਾ ਸੰਭਲ ਜਾ ਨਹੀਂ ਤੇ ਤੇਰਾ ਅਸ਼ਰਵੀ ਕੈਪਟਨ ਮਰਿੰਦਰ ਸਿੰਘ ਵਰਗਾ ਹੋਣਾ ਵਾ ਅਖੀਰਚ ਮੈਂ ਇਹ ਕਹਿ ਕੇ ਤੈਨੂੰ ਸਮਾਪਤੀ ਕਰਨ ਲੱਗਾ ਕਿ ਐਸਾ ਨਾ ਹੋ ਕਿ ਅੰਜਾਮ ਐਸਾ ਨਾ ਹੋ ਕਿ ਅੰਜਾਮ ਤੇ ਪਛਤਾਓ ਕਿਸੇ ਦਿਨ ਬਿਹਤਰ ਹੈ ਕਿ ਤੁਮ ਖੁਦ ਹੀ ਸੰਭਲ ਜਾਓ ਕਿਸੇ ਦਿਨ